ਬਹੁਤ ਦੁੱਖ ਦੀ ਗੱਲ ਆ, ਕੈਮਰੇ ਸਾਹਮਣੇ ਆਉਣ ਨੂੰ ਦਿਲ ਨਹੀਂ ਕਰਦਾ ਹੈਗਾ ਕਿਸੇ ਦਾ ਵੀ, ਪਰ ਕੋਈ ਅਸੀਂ ਕੋਈ ਇੱਥੇ ਸਿਆਸੀ ਲਾਹਾ ਲੈਣ ਨਹੀਂ ਆਏ ਕਿ ਵਾਹਿਗੁਰੂ ਨੂੰ ਜਾਣ ਦੇਣੀ ਆ। ਅਸੀਂ ਕੁਦਰਤੀ ਗਿੱਦੜਵਾਹੇ ਤੋਂ ਟੂਰਨਾਮੈਂਟ ਸੀ ਅੱਜ, ਉੱਥੋਂ ਆ ਰਹੇ ਸੀ। ਭੈਣ ਸੰਦੀਪ ਕੌਰ ਖਾਲਸਾ, ਧਰਮ ਪਤਨੀ ਭਾਈ ਸਰਬਜੀਤ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ ਫਰੀਦਕੋਟ। ਸਾਨੂੰ ਪਤਾ ਲੱਗਾ ਕਿ ਸਾਡੇ ਲੋਕ ਸਭਾ ਹਲਕਾ ਫਰੀਦਕੋਟ ਦਾ ਪਿੰਡ ਆ ਬੱਗੇਆਣਾ, ਉੱਥੋਂ ਦਾ ਸਾਡਾ ਨੌਜਵਾਨ ਵੀਰ ਜਿਹਨੂੰ ਰਾਤ ਸੁਬਾਹ ਹੀ ਪਹੁੰਚੇ ਸੁਬਾਹ ਹੀ ਪਹੁੰਚੇ, ਡਿਪੋਰਟ ਕੀਤਾ, ਸੁਬਾਹ ਚਾਰ ਕੁ ਵਜੇ ਪਹੁੰਚੇ ਆ ਘਰ। ਸਾਨੂੰ ਪਤਾ ਲੱਗਾ ਤੇ ਅਸੀਂ ਤੁਰੰਤ ਹੀ ਉਸ ਵੀਰ ਨੂੰ ਮਿਲਣ ਆਏ, ਹੌਸਲਾ ਦੇਣ ਆਏ ਆ, ਕਿਉਂਕਿ ਆਰਥਿਕ ਸੱਟ ਬਹੁਤ ਵੱਡੀ ਲੱਗੀ ਆ ਭਰਾਵੋ। ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਨੌਜਵਾਨ ਗਿਆ, ਜ਼ਮੀਨ ਵੀ ਹੈ ਨਹੀਂਗੀ। ਹਰੇਕ ਨੂੰ ਹੁੰਦਾ ਕਿ ਸਾਡਾ ਕਾਰੋਬਾਰ ਉੱਚਾ ਚੱਕਿਆ ਜਾਵੇ, ਮੇਰੇ ਬੱਚੇ ਚੰਗਾ ਜੀਵਨ ਬਸਰ ਕਰਨ। ਬੱਚਿਆਂ ਦੀ ਖਾਤਰ ਭੁੱਖੇ ਤਿਹਾਏ ਅਸੀਂ ਕਿਰਤਾਂ ਕਰਦੇ ਹਾਂ। ਵੇਖੋ ਕਿੰਨੇ ਜੰਗਲਾਂ ਵਿੱਚ ਦੀ ਤੁਰ ਕੇ ਗਿਆ, ਬੱਚਿਆਂ ਦੀ ਖਾਤਰ ਆਪਦੀ ਜਾਨ ਬਾਜੀ ਤੇ ਲਾ ਕੇ ਗਿਆ ਨੌਜਵਾਨ। ਤੇ ਅਸੀਂ ਇਹਨਾਂ ਦੇ ਘਰ ਇਹਨਾਂ ਨੂੰ ਮਿਲਣ ਆਏ ਆ। ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਬੇਨਤੀ ਕਰੂੰਗਾ, ਰਣਦੀਪ ਸਿੰਘ ਬਿੱਟੂ ਕੇਂਦਰੀ ਮੰਤਰੀ ਵੀ ਕੱਲ ਉੱਥੇ ਅੰਮ੍ਰਿਤਸਰ ਗਿਆ ਜਦੋਂ ਇਹ ਨੌਜਵਾਨ ਉੱਥੇ ਉਤਰੇ ਆ। ਕੱਲੇ ਅਸੀਂ ਮੀਡੀਆ ਤੇ ਬੋਲਣ ਨਾਲ ਕੁਝ ਨਹੀਂ ਬਣਨਾ, ਸਾਡੀ ਤਾਂ ਸਰਕਾਰ ਨਹੀਂ, ਮੈਂਬਰ ਆਫ ਪਾਰਲੀਮੈਂਟ ਕੁਝ ਨਹੀਂ ਕਰ ਸਕਦਾ, ਆਰਥਿਕ ਸਹਾਇਤਾ ਨਿੱਜੀ ਦੇ ਨਹੀਂ ਸਕਦਾਗਾ। ਤੇ ਅਸੀਂ ਆਪਦੇ ਕੋਲੋਂ ਇਕਤਾਲੀ ਹਜ਼ਾਰ ਰੁਪਈਆ ਭੈਣ ਸੰਦੀਪ ਕੌਰ ਇਸ ਨੌਜਵਾਨ ਨੂੰ ਦੇਣ ਲੱਗੇ। ਅਸੀਂ ਤੁੱਛ ਜੀ ਮਦਦ ਆ ਕੋਈ, ਕਿਉਂ ਕਿੱਥੇ ਚਾਲੀ ਲੱਖ ਲੱਗਾ। ਅਸੀਂ ਬੇਨਤੀ ਕਰਦੇ ਹਾਂ ਐਨ ਆਰ I ਵੀਰਾਂ ਨੂੰ ਹੱਥ ਜੋੜ ਕੇ, ਅਸੀਂ ਜਿਹਦੇ ਜਦੋਂ ਕਿਤੇ ਹੜ੍ਹ ਆ ਜਾਂਦਾ, ਹੜ੍ਹ ਆਉਂਦਾ ਤੇ ਅਸੀਂ ਉੱਥੇ ਜਾ ਕੇ ਕਿੰਨੀ ਮਦਦ ਕਰਦੇ ਹਾਂ ਵੀ ਉਹ ਘਰ-ਬਾਰ ਤਬਾਹ ਹੋ ਗਏ, ਚਾਹੇ ਕਿਤੇ ਤੂਫਾਨ ਆਉਂਦਾ ਜਦੋਂ ਘਰ-ਬਾਰ ਡਿੱਗ ਪੈਂਦੇ ਆ। ਇਹਦਾ ਵੀ ਅੱਜ ਸਮਝ ਲਓ ਘਰ-ਬਾਰ ਡਿੱਗ ਪਿਆ, ਤੂਫਾਨ ਆਇਆ ਇਸ ਪਰਿਵਾਰ ਦੇ ਉੱਤੇ। ਤੇ ਇਸ ਕਰਕੇ ਬੇਨਤੀ ਆ ਭਰਾਵੋ, ਖਾਲਸਾ ਏਡ ਨੂੰ ਮੇਰੀ ਬੇਨਤੀ ਆ, ਖਾਸ ਕਰਕੇ ਖਾਲਸਾ ਜਿੰਨੇ ਪੰਜਾਬ ਦੇ ਨੌਜਵਾਨ ਆਏ ਆ ਸਾਰਿਆਂ ਦੀ ਬਾਂਹ ਫੜੋ। ਕੁਛ ਨਹੀਂ ਹੁੰਦਾ ਤਿਲ ਫੁੱਲ ਜੇ ਤੁਸੀਂ ਆਪਾਂ ਵੀਹ ਵੀਹ ਹਜ਼ਾਰ ਤੀਹ ਤੀਹ ਹਜ਼ਾਰ ਰੁਪਈਆ ਪਾਲਾਂਗੇ, ਕੋਈ ਵੱਡੀ ਗੱਲ ਨਹੀਂ। ਜੇ ਘਰੇ ਬਿਮਾਰੀ ਲੱਗ ਜੇ ਨਾ, ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਲੱਗ ਜਾਂਦਾ। ਕੈਂਸਰ, ਕਾਲੇ ਪੀਲੇ ਵਰਗੀਆਂ ਬਿਮਾਰੀਆਂ ਨਾਲ ਅਸੀਂ ਸਾਡੇ ਘਰ ਉੱਜੜ ਰਹੇ, ਨਾਲੇ ਪਰਿਵਾਰ ਦਾ ਜੀ ਸਾਡਾ ਉੱਥੇ ਚੀਕ ਰਿਹਾ, ਚੀਕ ਚਿੰਘਾੜਾ ਪਾ ਰਿਹਾ ਤੇ ਉੱਥੇ ਸਾਡੇ ਪੈਸੇ ਵੀ ਤਬਾਹ ਹੋ ਰਹੇ ਆ। ਤੇ ਪਰ ਸਾਨੂੰ ਅੱਜ ਮੈਂ ਬੇਨਤੀ ਕਰੂੰਗਾ ਇਹਨਾਂ ਨੌਜਵਾਨਾਂ ਨੂੰ ਭਗਵੰਤ ਮਾਨ ਸਰਕਾਰ ਨੌਕਰੀ ਦੇਵੇ, ਚਾਹੇ ਕੇਂਦਰੀ ਮੰਤਰੀ ਰਣਦੀਪ ਸਿੰਘ ਬਿੱਟੂ ਉੱਥੇ ਸਿਰਫ ਦੋਵੇਂ ਜਾਣੇ ਸਿਆਸੀ ਜਿਹੜੀ ਬਿਆਨਬਾਜ਼ੀ ਨਾ ਕਰਨ, ਇੱਕ ਤੋਂ ਦੂਜੇ ਤੇ ਦੂਸ਼ਣਬਾਜ਼ੀ ਨਾ ਲਾਉਣ, ਇਹਨਾਂ ਨੂੰ ਨੌਕਰੀ ਦੇਣ। ਜਿੰਨੇ ਨੌਜਵਾਨ ਆਏ ਆ ਬਾਂਹ ਫੜਨ ਇਹਨਾਂ ਦੀ। ਕੱਲਾ ਉੱਥੇ ਜਾ ਕੇ ਅਸੀਂ ਲੈਣ ਆਏ ਆ, ਅਸੀਂ ਸਵਾਗਤ ਕਰਨਾ, ਇਹ ਗੱਲਾਂ ਨਾ ਕਰਨੇ ਫਜ਼ੂਲ ਗੱਲਾਂ। ਅਸੀਂ ਅੱਜ ਇੱਥੇ ਇਹਨਾਂ ਕੋਲ ਆਏ ਆ, ਅਸੀਂ ਇਹਨਾਂ ਨੂੰ ਇਕਤਾਲੀ ਹਜ਼ਾਰ ਰੁਪਈਆ ਜਿਹੜਾ ਫੰਡ ਆ ਇਹ ਭੈਣ ਸੰਦੀਪ ਕੌਰ ਲੈ ਕੇ ਆਏ ਆ। ਅਸੀਂ ਆਪਦੇ ਅਸੀਂ ਹੋਰ ਵੀ ਵਿਸ਼ਵਾਸ ਦਿਵਾਉਣੇ ਆ ਕਿ ਇਸ ਨੌਜਵਾਨ ਦੀ ਅਸੀਂ ਹੋਰ ਵੀ ਮਦਦ ਕਰਾਂਗੇ। ਤੇ ਕਿਉਂਕਿ ਇਸ ਨੌਜਵਾਨ ਦੀ ਬਾਂਹ ਫੜੋ, ਇਸ ਪਰਿਵਾਰ ਦੀ ਜਿੰਨੀਆਂ ਵੀ ਸੰਸਥਾਵਾਂ ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਦੀ ਮਦਦ ਕਰੋ ਆਰਥਿਕ ਤੌਰ ਤੇ, ਇਹ ਪਰਿਵਾਰ ਦੁਬਾਰਾ ਖੜ ਖੜੇ ਹੋ ਸਕਣ, ਇਹ ਆਪਦੇ ਬੱਚਿਆਂ ਦਾ ਚੰਗਾ ਜੀਵਨ ਬਸਰ ਕਰ ਸਕੇ, ਚੰਗੇ ਸਕੂਲਾਂ 'ਚ ਲਾਵੇ ਆਪਦੇ ਬੱਚਿਆਂ ਨੂੰ। ਕਿਉਂਕਿ ਹਰੇਕ ਦੀ ਇੱਛਾ ਹੁੰਦੀ ਹੈ ਮੇਰਾ ਬੱਚਾ ਪੜ੍ਹ ਲਿਖ ਚੰਗੇ ਸਕੂਲ 'ਚ ਪੜ੍ਹੇ, ਮੇਰੇ ਬੱਚੇ ਦੇ ਚੰਗੇ ਕੱਪੜੇ ਪਾਏ ਹੋਣੇ। ਨੌਜਵਾਨ ਵੇਖੋ, ਪੰਜਾਬ ਦੀ ਧਰਤੀ ਨੂੰ ਛੱਡ ਕੇ ਉਹਦੇ ਬੱਚਿਆਂ ਦੀ ਖਾਤਰ ਯਾਰ ਗਿਆ। ਤੇ ਅੱਜ ਸਾਡੇ ਪੰਜਾਬ ਦੇ ਲੋਕਾਂ ਨੂੰ, ਮੇਰੀ ਖਾਲਸਾ ਏਡ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਆ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਹਰੇਕ ਥਾਂ ਪਹੁੰਚਦੇ ਹੋ, ਸਾਡੇ ਪੰਜਾਬ ਤੋਂ ਬਾਹਰ ਵੀ, ਸਾਡੇ ਇਹ ਭਾਰਤ ਤੋਂ ਬਾਹਰ ਵੀ ਜਿੱਥੇ ਵੀ ਕੋਈ ਆਫਤ ਆਉਂਦੀ, ਤੁਸੀਂ ਅੱਜ ਇਹ ਆਫਤ ਆਈ ਇਹਨਾਂ ਪਰਿਵਾਰਾਂ ਤੇ, ਮੈਂ ਕਹੂੰਗਾ ਇਹ ਆਫਤ ਦੇ ਮਾਰੇ ਆ ਲੋਕ, ਇਹਨਾਂ ਲੋਕਾਂ ਦੀ ਜ਼ਰੂਰ ਬਾਂਹ ਫੜੋ। ਮੈਂ ਇਲਾਕੇ ਦੀ ਸੰਗਤ ਨੂੰ ਬੇਨਤੀ ਕਰਦਾ, ਰਾਜਨੀਤਿਕ ਲੀਡਰਾਂ ਨੂੰ ਬੇਨਤੀ ਕਰਦਾ, ਸਾਡੀ ਤਨਖਾਹ ਹੈਗੀ ਆ, ਇੱਕ ਇੱਕ ਮਹੀਨੇ ਦੀ ਤਨਖਾਹ ਦੇ ਅੰਦਰ ਇੱਕ ਸੌ ਸਤਾਰਾਂ ਐਮਐਲਏ ਯਾਰ, ਸਾਰੇ ਇੱਕ ਇੱਕ ਮਹੀਨੇ ਦੀ ਤਨਖਾਹ ਇਹਨਾਂ ਪਰਿਵਾਰਾਂ ਵਾਸਤੇ ਕੱਢ ਸਕਦੇ ਆ। ਉਹਨਾਂ ਨੂੰ ਬੇਨਤੀ ਕਰੂੰਗਾ, ਇਹਨਾਂ ਪਰਿਵਾਰਾਂ, ਸ਼੍ਰੋਮਣੀ ਕਮੇਟੀ ਆ ਸਾਡੀ ਮਹਾਨ ਸੰਸਥਾ, ਉਹਨੂੰ ਬੇਨਤੀ, ਜੇ ਸਰਕਾਰ ਨਹੀਂ ਫੜਦੀ, ਦੋ ਨੰਬਰ ਤੇ ਉਹਨਾਂ ਦਾ ਫਰਜ਼ ਬਣਦਾ ਹੈ, ਨੌਜਵਾਨ ਕੇਸ ਦਾੜੀ ਰੱਖ ਲੈਣਗੇ, ਉਹਨਾਂ ਨੂੰ ਨੌਕਰੀਆਂ ਦੇਣ, ਸ਼੍ਰੋਮਣੀ ਕਮੇਟੀ ਦੇ ਸਕਦੀ ਹੈ ਵੀਹ ਤੀਹ ਤੀਹ ਹਜ਼ਾਰ ਰੁਪਇਆ ਤਨਖਾਹ। ਐਸਜੀਪੀਸੀ ਨੂੰ ਵੀ ਬੇਨਤੀ ਆ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਸ਼੍ਰੋਮਣੀ ਗੁਰਦੁਆਰਾ ਨੂੰ, ਤਿੰਨਾਂ ਚੋਂ ਕੋਈ ਤਾਂ ਜਾਗੋ, ਖਾਸ ਕਰਕੇ ਖਾਲਸਾ ਏਡ, ਚਾਹੇ ਹੋਰ ਜਿੰਨੀਆਂ ਸਾਡੀਆਂ ਸੰਸਥਾਵਾਂ ਬਾਹਰਲੀਆਂ ਤੇ ਐਨ ਆਰ I ਵੀਰਾਂ ਨੂੰ ਬੇਨਤੀ ਆ, ਕਬੱਡੀ ਟੂਰਨਾਮੈਂਟ ਕਰਾਉਣੇ ਅਸੀਂ, ਲੱਖਾਂ ਰੁਪਈਆ ਲਾ ਦਿੰਨੇ ਅਸੀਂ, ਪੰਜ ਪੰਜ ਲੱਖ ਰੁਪਈਆ ਇਨਾਮ, ਚੰਗੇ ਖਿਡਾਰੀ ਨੂੰ ਮੋਟਰਸਾਈਕਲ, ਕਾਰਾਂ ਭੇਟਾ ਕਰਦੇ, ਕਰਨੀਆਂ ਚਾਹੀਦੀਆਂ, ਕਿਉਂਕਿ ਪੰਜਾਬ ਦਾ ਨਾਮ ਬਣਾਉਂਦੇ ਆ ਖਿਡਾਰੀ। ਬਹੁਤ ਵਧੀਆ ਗੱਲ ਆ, ਮੈਂ ਸਹਿਮਤ ਆ, ਪਰ ਇਹ ਨੌਜਵਾਨ ਯਾਰ ਬੱਚਿਆਂ ਦੀ ਖਾਤਰ ਗਿਆ ਸੀ ਇਹ ਬੱਚਾ, ਤੇ ਇਹਦੀ ਬਾਂਹ ਫਿਰ ਫੜਨੀ ਸਾਡਾ ਫਰਜ਼ ਬਣਦਾ ਭਰਾਵੋ। ਇਹੀ ਅਪੀਲ ਕਰਨ ਆਏ ਆ ਤੁਹਾਨੂੰ, ਹੱਥ ਜੋੜ ਕੇ ਬੇਨਤੀ ਕਰਨ ਆਏ ਆ। ਅਸੀਂ ਤਾਂ ਕੁਛ ਨਹੀਂ ਗਏ, ਅਸੀਂ ਤਾਂ ਤਿਲ ਫੁੱਲ ਜਿਹੜੀ ਸਾਡੇ ਕੋਲ ਹੈ ਸੀ, ਅਸੀਂ ਇਕਤਾਲੀ ਹਜ਼ਾਰ ਰੁਪਇਆ ਐਮਪੀ ਸਰਬਜੀਤ ਸਿੰਘ ਜੀ ਖਾਲਸਾ ਨੇ ਆਪਦੀ ਜੇਬ ਚੋਂ ਦਿੱਤਾ, ਕਿਉਂਕਿ ਸਾਨੂੰ ਜਿਹੜੀ ਸਰਕਾਰੀ ਫੰਡ ਆ ਉਹਦੇ ਚੋਂ ਅਸੀਂ ਕਿਸੇ ਦੀ ਆਰਥਿਕ ਸਹਾਇਤਾ ਨਹੀਂ ਕਰ ਸਕਦੇ। ਅੱਗੇ ਹੋਰ ਵੀ ਕਰਾਂਗੇ, ਵਿਸ਼ਵਾਸ ਦਿਵਾਉਣੇ। ਇਹ ਤਾਂ ਅਸੀਂ ਤੁਰੇ ਆਉਂਦੇ ਮੈਂਬਰ ਪੰਚਾਇਤ ਸਾਹਿਬ ਕੀ ਨਾਮ, ਸ਼ਰਮਾ ਜੀ ਨਾਲ ਕੁਦਰਤੀ ਗੱਲ ਹੋ ਗਈ ਸਾਡੀ ਤੇ ਸਾਨੂੰ ਨੰਬਰ ਮਿਲ ਗਿਆ, ਤੇ ਸ਼ਰਮਾ ਜੀ ਦਾ ਵੀ ਇਹਦੇ 'ਚ ਮੈਂ ਧੰਨਵਾਦ ਕਰਦਾ।
ਸ਼ਰਮਾ ਜੀ।
ਪੰਚਾਇਤ ਮੈਂਬਰ ਵੀ ਇਹੋ ਜਿਹੇ ਹੋਣੇ ਚਾਹੀਦੇ ਜਿਹੜੇ ਪਿੰਡ ਦੇ ਬੰਦਿਆਂ ਦੀ ਬਾਂਹ ਫੜਨ, ਇਹਨਾਂ ਦਾ ਵੀ ਧੰਨਵਾਦ ਕਰਦਾ। ਪਰਿਵਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਹੌਸਲਾ ਕਰੋ, ਜਿੱਥੋਂ ਤੱਕ ਸਾਡੀ ਲੋੜ ਆ, ਅਸੀਂ ਤੁਹਾਡੇ ਲਈ ਦਿਨ ਪਰ ਰਾਤ ਹਾਜ਼ਰ ਆ, ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਗੀ। ਤੇ ਸੰਸਥਾਵਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਮਦਦ ਕਰੋ। ਭੈਣ ਸੰਦੀਪ ਕੌਰ ਖਾਲਸਾ ਜੋ ਧਰਮ ਪਤਨੀ ਨੇ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ, ਅਮਰ ਸ਼ਹੀਦ ਭਾਈ ਬੇਅੰਤ ਸਿੰਘ। ਦੇਖੋ ਪਰਿਵਾਰ ਦੇ ਵਿੱਚ ਅੱਜ ਵੀ ਆ ਜਿਨ੍ਹਾਂ ਨੇ ਆਪ ਔਖੇ ਦਿਨ ਕੱਟੇ ਹੋਣ, ਉਹਨਾਂ ਨੂੰ ਪਤਾ ਹੁੰਦਾ ਔਖਿਆਈ ਕੀ ਆ। ਸ਼੍ਰੀ ਭਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਭੈਣ ਭਰਾਵਾਂ ਨੇ ਕਿਵੇਂ ਦਿਨ ਕੱਟੇ ਜਦੋਂ ਭਾਈ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੱਡੀ ਚੜਾਤਾ, ਇਕੱਲੇ ਬੱਚੇ ਰਹਿ ਗਏ ਸੀ, ਮਾਂ ਵੀ ਦੁਨੀਆ ਤੋਂ ਤੁਰ ਗਈ ਸੀਗੀ। ਉਹਨਾਂ ਪਰਿਵਾਰਾਂ ਨੂੰ ਪਤਾ ਹੁੰਦਾ ਦੁੱਖ ਦਰਦ ਦਾ, ਤੇ ਉਹ ਦਰਦ ਮਹਿਸੂਸ ਕੀਤਾ ਸਾਡੀ ਭੈਣ ਨੇ ਵੀ ਅੱਜ ਉਸ ਨੌਜਵਾਨ ਨੂੰ, ਅੱਜ ਉਹ ਨੌਜਵਾਨ ਘਰੇ ਆਇਆ ਤੇ ਉਹ ਨੌਜਵਾਨ ਦੀ ਸਾਨੂੰ ਆਰਥਿਕ ਤੌਰ ਤੇ ਮਦਦ ਕਰਨੀ ਚਾਹੀਦੀ। ਇਕੱਲਾ ਐਵੇਂ ਮਗਰਮੱਛ ਦੇ ਹੰਝੂ ਨਹੀਂ ਵਹਾਉਣੇ ਚਾਹੀਦੇ ਘਰੇ ਜਾ ਕੇ। ਅਸੀਂ ਤੁਰੰਤ ਹੀ ਉਹਨਾਂ ਦੀ ਜਿੰਨੀ ਕੁ ਜੋਗੇ ਆ, ਗੁਰੂ ਸਾਹਿਬ ਦੀ ਮਾਇਆ ਕੋਈ ਅਸੀਂ ਸਾਡਾ ਕੁਛ ਨਹੀਂਗਾ, ਅਸੀਂ ਇਹਨਾਂ ਨੂੰ ਇਹਨਾਂ ਦੀ ਆਰਥਿਕ ਮਦਦ ਕਰਨੇ ਆ। ਭੈਣ ਸੰਦੀਪ ਕੌਰ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵੀਰੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੀ ਆ ਵੀ ਦੇਖੋ, ਤੁਸੀਂ ਹੌਸਲਾ ਰੱਖੋ, ਆਪਣੇ ਪਰਿਵਾਰ ਵੱਲ ਦੇਖੋ, ਹਨਾ।
ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਤੇ ਬਾਕੀ ਮੈਂ ਐਨ ਆਰ I ਵੀਰ ਨੇ ਜਿੰਨੇ ਵੀ ਆਪਣੇ, ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ, ਸੰਸਥਾਵਾਂ ਨੇ ਜਿੰਨੀਆਂ ਵੀ, ਪੰਜਾਬ ਸਰਕਾਰ ਹੈ, ਕੇਂਦਰ ਸਰਕਾਰ ਹੈ, ਇਹ ਇਹਨਾਂ ਦੀ ਬਾਂਹ ਫੜਨ। ਕੱਲ ਖਾਲੀ ਤੁਹਾਨੂੰ Interview ਦੇਣ ਲਈ ਜਾਂ ਮੀਡੀਆ ਦੇ ਅੱਗੇ ਬੋਲਣ ਨਾਲ ਕੁਝ ਵੀ ਨਹੀਂ ਹੋਣਾ। ਇਹਨਾਂ ਨੂੰ ਸਰਕਾਰੀ ਨੌਕਰੀ ਦੇਣ। ਜਿੰਨੇ ਵੀ ਮੇਰੇ ਪੰਜਾਬ 'ਚ ਵੀਰ ਡਿਪੋਰਟ ਹੋਏ ਨੇ, ਸਾਰਿਆਂ ਨੂੰ ਇਹਨਾਂ ਨੂੰ ਸਰਕਾਰੀ ਨੌਕਰੀ ਦੇਵੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦਾ ਇਹ ਫਰਜ਼ ਬਣਦਾ ਤੇ ਉਹ ਆਪਣੇ ਫਰਜ਼ ਨੂੰ ਸਮਝਦੇ ਹੋਏ ਵੀਰ ਉਹਨਾਂ ਦੀ ਜ਼ਰੂਰ ਬਾਂਹ ਫੜਨ। ਤੇ ਬਾਕੀ ਵੀ ਜਿੰਨੇ ਵੀ ਮੈਂ ਕਹਿੰਦੀ ਹਾਂ ਸਾਰੇ ਪੰਜਾਬ ਦੇ ਵਿੱਚੋਂ ਕੋਈ ਜਿੰਨਾ ਵੀ ਕਰ ਸਕਦਾ, ਵੱਧ ਤੋਂ ਵੱਧ ਇਹਨਾਂ ਪਰਿਵਾਰਾਂ ਦੀ ਹੈਲਪ ਕਰੋ ਤਾਂ ਜੋ ਇਹਨਾਂ ਦਾ ਬੈਕਅਪ ਹੋ ਸਕੇ ਤੇ ਜਿਹੜੀ ਇਹਨਾਂ ਸਪੋਰਟ ਮਿਲ ਸਕੇ।
ਨੰਬਰ ਕਿੰਨਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਦਿਓ ਕਿਸੇ ਨੂੰ। ਹੈ
ਨੰਬਰ
ਨੰਬਰ ਇੱਕ ਵਾਰੀ ਐਡਰੈਸ ਹੋਰ ਇਹਨਾਂ ਦਾ
ਨੰਬਰ ਦਿਓ।
Video
ਅਨਾਉਂਸ ਕਰ ਦੇਣਾ ਜੀ।
ਇੱਕ ਮਿੰਟ, ਚੱਲੀ
ਬਣਾਈ ਪਹਿਲੀ ਮੈਂ।
ਹਾਂਜੀ,
ਜਾਂਦੇ ਲੈ।
ਹਾਂ।
ਮੈਂ ਇਹਨਾਂ ਦਾ ਨੰਬਰ ਦਿੰਨਾ, ਅਸੀਂ ਨਹੀਂ ਚਾਹੁੰਦੇ ਸਾਨੂੰ ਦਿਓ, ਕਿਸੇ ਨੂੰ ਨਾ ਦਿਓ, ਸਿੱਧਾ ਅਸੀਂ ਨੰਬਰ ਦੇਣ ਲੱਗੇ ਇਸ ਨੌਜਵਾਨ ਦਾ।
ਇਹਨਾਂ ਦਾ ਐਡਰੈਸ ਐਡਰੈਸ ਅਨਾਉਂਸ, ਸਾਰਾ ਐਡਰੈਸ।
ਪਿੰਡ ਬੱਗੇਆਣਾ, ਵਿਧਾਨ ਸਭਾ ਹਲਕਾ ਕੋਟਕਪੂਰਾ, ਵਿਧਾਨ ਸਭਾ ਹਲਕਾ ਜੈਤੋ, ਪਿੰਡ
ਜੈਤੋ, ਜੈਤੋ, ਜੈਤੋ।
ਜੈਤੋ।
ਹੈਗਾ ਕੋਟ, ਪਿੰਡ ਹੈਗਾ ਬੱਗੇਆਣਾ, ਵਿਧਾਨ ਸਭਾ ਹਲਕਾ ਜੈਤੋ, ਜ਼ਿਲ੍ਹਾ ਫਰੀਦਕੋਟ, ਪਿੰਡ ਬੱਗੇਆਣਾ ਕੋਟ ਸੁਖੀਰ ਦੇ ਨਾਲ ਆ।
ਬੱਗਿਆਣਾ। ਜ਼ਿਲ੍ਹਾ ਫਰੀਦ।
ਇਹਨਾਂ ਦਾ ਨੰਬਰ ਹੈਗਾ ਅਠਾਨਵੇਂ ਸੱਤ ਸਤਾਈ ਇੱਕੀ ਅੱਠ ਤਿਰਾਨਵੇਂ। ਦੁਬਾਰਾ ਫੇਰ ਨੋਟ ਕਰ ਲਓ, ਇਸ ਨੌਜਵਾਨ ਵੀਰ ਦਾ ਨੰਬਰ ਹੈਗਾ ਅਠਾਨਵੇਂ ਸੱਤ ਸਤਾਈ ਇੱਕੀ। ਇਸ ਵੀਰ ਨਾਲ ਸੰਪਰਕ ਕਰੋ ਤੁਸੀਂ, ਇਹਨਾਂ ਦੀ ਜਿੰਨੀ ਵੀ ਤੁਸੀਂ ਵੱਧ ਤੋਂ ਵੱਧ ਆਰਥਿਕ ਮਦਦ ਕਰੋ। ਮੈਂ ਨਾ ਜਿੰਨੇ ਪੰਜਾਬ 'ਚ ਆ ਸਾਰਿਆਂ ਦੀ ਬਾਂਹ ਫੜੋ ਜਾ ਕੇ ਆਪੋ ਆਪਣੇ ਹਲਕਿਆਂ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ, ਕਿਉਂਕਿ ਟੁੱਟਣ ਨਾ ਕੇ ਬੰਦੇ ਨੂੰ ਦਿਲ ਛੱਡ ਜਾਂਦਾ, ਜਿਹਦੇ ਪਰਿਵਾਰ ਇੱਕ ਤਾਂ ਇੱਕ ਜਿਹੜਾ ਜਿਹੜਾ ਸੰਕਟ ਆਇਆ ਹੁੰਦਾ ਉਹ ਹੁੰਦਾ, ਅੱਖ ਵਿੱਚ ਚੱਕੀ ਦੇ ਪੀਸਿਆ ਜਾਂਦਾ ਬੰਦਾ। ਇਸ ਕਰਕੇ ਇਹਨਾਂ ਦੀ ਮਦਦ ਕਰਕੇ ਤੇ ਇਹ ਸਾਡੇ ਪੰਜਾਬ ਦਾ ਭਵਿੱਖ ਆ ਨੌਜਵਾਨ।
ਸਾਰੇ ਸਾਰੇ ਲੋਕਾਂ ਨੂੰ ਅਪੀਲ ਕਰ ਦਿਓ ਜੀ, ਲੋਕਾਂ ਨੂੰ ਅਪੀਲ, ਜਿਵੇਂ ਆਪਾਂ ਫਲੱਡਾਂ 'ਚ ਕਰਦੇ ਹਾਂ,
ਨਾਮ ਕੀ ਹੈ ਵੀਰੇ ਤੁਹਾਡਾ? ਨਾਮ ਬੋਲੋ।
ਸਾਰੇ ਲੋਕਾਂ ਨੂੰ ਅਪੀਲ ਆ,
ਸਾਰੇ ਸਾਰੇ ਲੋਕਾਂ ਨੂੰ ਅਪੀਲ ਕਰੋ ਵੀ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਪਿੰਡ ਬੱਗੇਆਣੇ ਤੋਂ ਆ ਨੌਜਵਾਨ, ਇਸ ਨੌਜਵਾਨ ਦੀ ਜ਼ਰੂਰ ਹੈਲਪ ਕਰੋ।